ਬਾਈ ਜੀ, ਪਹਿਲੇ ਨੰਬਰ ਤੇ ਆਈ ਹੈਗੀ ਇਹ?
ਹਾਂਜੀ ਹਾਂਜੀ,
ਬਾਈ ਜੀ, ਪਹਿਲੇ ਨੰਬਰ ਤੇ ਆਈ ਆ, ਦੇਖ ਸਕਦੇ ਹੋ ਬਾਈ ਤੁਸੀਂ ਕੱਟੀ 1 ਤੋਂ ਲੈ ਕੇ 6 ਤੱਕ ਆ। ਬਾਈ ਪਿੰਡ ਕਿਹੜਾ, ਪਿੰਡ ਬੋਲ ਦਿਓ।
ਪਿੰਡ ਪਿੱਥੋਂ ਆ ਜੀ।
ਪਿੰਡ ਪਿੱਥੋਂ ਆ ਬਾਈ ਦਾ। ਲੈ ਆਓ ਬਾਈ, ਲੈ ਆਓ। ਪਿੰਡ ਪਿੱਥੋਂ ਆ ਬਾਈ, ਦੇਖ ਸਕਦੇ ਹੋ ਤੁਸੀਂ ਪਹਿਲੇ ਨੰਬਰ ਤੇ ਆਈ ਆ। ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰ ਦਿਆਂਗੇ। ਤੇ ਪਹਿਲੇ ਨੰਬਰ ਤੇ ਆਈ ਆ ਜਿਹੜੀ ਆਪਣੇ ਕੋਟੜੇ ਕਲਾਂ ਦੇ ਵਿੱਚ ਆ ਕੱਟੀ, ਤੁਸੀਂ ਦੇਖ ਸਕਦੇ ਹੋਗੇ। ਬਾਈ ਜੀ, ਇਹ ਬਾਪ ਪੱਖੋਂ ਤੇ ਮਾਂ ਪੱਖੋਂ ਕੀ ਰਿਕਾਰਡ ਰੱਖਦੀ ਹੈਗੀ?
ਬਾਈ ਇਹਦੀ ਮਾਂ ਕੋਹੀਨੂਰ ਦੀ ਹੈ ਤੇ ਧਨੌਲੇ ਮੇਲੇ ਤੇ ਤੇ ਚੜਿੱਕ ਮੇਲੇ ਤੇ ਕੁਰੂਕਸ਼ੇਤਰ ਇਹ ਚੈਂਪੀਅਨ ਰਹੀ ਇਹਦੀ ਮਾਂ।
ਠੀਕ ਹੈ।
ਤੇ ਸਭ ਤੇ ਆਪੇ ਨਵਾਬ ਖਾਨ ਦੀ HSB ਦੇ ਦੀ।
ਤੇ ਠੀਕ ਹੈ।
ਹਾਂ ਜੀ।
ਤੇ ਮਾਂ ਦਾ ਬਾਈ ਦੁੱਧ ਕੀ ਰਿਕਾਰਡ ਹੈ?
ਮਾਂ ਦਾ ਵੀਰੇ 17 ਲੀਟਰ ਤੇ ਚੱਲਦੀ ਹੈ ਹੁਣ।
ਠੀਕ ਹੈ। ਤੇ ਕਿਵੇਂ ਲੱਗ ਰਿਹਾ ਬਾਈ, ਮੇਲਾ ਜਿੱਤ ਕੇ ਕਿਵੇਂ ਲੱਗ ਰਿਹਾ ਹੈਗਾ?
ਪੂਰੀ ਖੁਸ਼ੀ ਹੈਗੀ।
ਕੀ ਕੀ ਉਮੀਦ ਰੱਖਦੇ ਹੋ ਤੁਸੀਂ ਆਪਦੇ ਕੱਟੀ ਤੋਂ?
ਬਾਈ ਫੁੱਲ ਹੀ ਉਮੀਦ ਹੋਊਗੀ ਕਿਉਂਕਿ ਬਰੀਡ ਦਾ ਗਾਹਾਂ ਗਾਹਾਂ ਸੁਧਾਰ ਚਾਰ ਚਾਰ ਪਾਸ ਚੰਗਾ ਹੋਇਆਗਾ।
ਠੀਕ ਹੈ। ਤੇ ਬਾਈ ਲਵੇ ਦੇਖ ਸਕਦੇ ਹੋ ਦੋਸਤੋ, ਬਹੁਤ ਵਧੀਆ ਨਸਲ ਦੀ ਹੈਗੀ, ਪਹਿਲੇ ਨੰਬਰ ਤੇ ਆਈ ਹੈਗੀ। ਬਾਈ ਜੀ ਧੰਨਵਾਦ, ਬਾਕੀ ਆਪਾਂ ਗੱਲਬਾਤ ਕਰ ਦਿਆਂਗੇ। ਕੋਈ ਨਾ, ਠੀਕ ਹੈ ਬਾਈ।